ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕੋਰ ਦੇ ਉੱਤੇ ਪਹਿਲੇ ਪਾਣੀ ਦੇ ਕਣਕ ਦੇ ਵਿੱਚ ਜਿਹੜਾ ਯੂਰੀਆ ਪਾਉਣਾ, ਉਹਦੇ ਬਾਰੇ ਸਹੀ ਤਰੀਕਾ ਕੀ ਹੈ, ਸਹੀ ਡੋਜ਼ ਕਿੰਨੀ ਹੈ। ਤੇ ਕਈ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਜਿਹੜਾ ਯੂਰੀਆ ਪਾਣੀ ਤੋਂ ਪਹਿਲਾਂ ਛੱਟਾ ਦਈਏ ਜਾਂ ਪਾਣੀ ਲਗਾਉਣ ਤੋਂ ਬਾਅਦ ਯੂਰੀਏ ਦਾ ਛੱਟਾ ਦੇਣਾ ਚਾਹੀਦਾ, ਕਿਹੜਾ ਤਰੀਕਾ ਸਹੀ ਹੈ। ਦੂਜੀ ਗੱਲ, ਜੇਕਰ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੈ ਫਿਰ ਯੂਰੀਆ ਕਿਵੇਂ ਪਾਉਣਾ, ਅਤੇ ਜੇਕਰ ਸੁਪਰ ਸੀਡਰ ਜਾਂ ਵਾਹ ਕੇ ਬੀਜੀ ਹੈ ਫਿਰ ਆਪਾਂ ਯੂਰੀਆ ਕਿਹੜੇ ਹਿਸਾਬ ਨਾਲ ਪਾਉਣਾ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਅਤੇ ਨਾਲ ਹੀ ਗੱਲ ਕਰਾਂਗੇ ਜੇਕਰ ਯੂਰੀਆ ਪਾਉਣ ਉਪਰੰਤ ਵੀ ਯੂਰੀਏ ਦੀ ਘਾਟ ਆਉਂਦੀ ਹੈ ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ, ਤਾਂ ਇਹਦੇ 'ਚ ਡਿਟੇਲ 'ਚ ਗੱਲਬਾਤ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਅਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਦਾ, ਜੇਕਰ ਕਿਸੇ ਵੀ ਕਿਸਾਨ ਨੂੰ ਕੋਈ ਆਪਣੀ ਫਸਲ ਦੇ ਸੰਬੰਧੀ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਸਮੱਸਿਆ ਆਉਂਦੀ ਹੈ, ਤਾਂ ਉਹ ਮੇਰੇ WhatsApp number 'ਤੇ ਉਹ ਵੀਡੀਓ ਜਾਂ ਫਸਲ ਦੀ ਫੋਟੋ ਭੇਜ ਕੇ ਮੇਰੇ ਨਾਲ ਉਸ ਦੇ ਬਾਰੇ ਸਲਾਹ ਮਸ਼ਵਰਾ ਕਰ ਸਕਦਾ। ਜੇਕਰ ਤੁਸੀਂ ਕੋਈ ਵੀ ਆਪਣੇ ਸਮੱਸਿਆ ਦੇ ਹੱਲ ਲਈ ਚਾਹੁੰਦੇ ਹੋ ਤਾਂ ਉਹਦਾ ਮੇਰਾ WhatsApp number note ਕਰ ਲਓ ਜੀ। ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਨੰਬਰ ਫੇਰ ਰਿਪੀਟ ਕਰਦਾ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਆਪਾਂ ਕਿਸਾਨ ਦੋਸਤੋ ਗੱਲ ਕਰੀਏ ਜਿਹੜੀ ਕਿ ਯੂਨੀਵਰਸਿਟੀ ਦੁਆਰਾ ਯੂਰੀਏ ਦੀ ਰਿਕਮੈਂਡੇਸ਼ਨ ਹੈਗੀ ਹੈ, ਉਹ ਹੈਗੀ ਹੈ ਦੋ ਗੱਟੇ, ਅਤੇ ਆਪਣੇ ਕਿਸਾਨ ਵੀਰ ਤਿੰਨ ਤਿੰਨ ਗੱਟੇ, ਚਾਰ ਚਾਰ ਵੀ ਕਈ ਪਾਈ ਜਾਂਦੇ ਆ। ਸੋ ਮੇਰੀ ਬੇਨਤੀ ਹੈ, ਆਪਾਂ ਯੂਰੀਏ ਦੀ ਵਾਧੂ ਜਿਹੜੀ ਹੈ ਨਾ ਆਪਾਂ ਜਿਹੜਾ ਜ਼ਮੀਨ 'ਚ ਸਿੱਟੀਏ, ਜ਼ਮੀਨ ਦੀ ਸਿਹਤ ਨੂੰ ਨਾ ਵਿਗਾੜੀਏ। ਸੋ ਰਿਕਮੈਂਡੇਸ਼ਨ ਦੇ ਅਕੋਰਡਿੰਗ ਹੀ ਚੱਲੀਏ। ਹਾਂ, ਇਹ ਜ਼ਰੂਰ ਹੈ ਕਈ ਥਾਂ 'ਤੇ ਜਿਹੜੀ ਹੈ ਜ਼ਮੀਨ ਹੈ ਜ਼ਿਆਦਾ ਰੇਸਲੀ ਜਾਂ ਜ਼ਿਆਦਾ ਹਲਕੀ ਹੁੰਦੀ ਹੈ, ਉੱਥੇ ਆਪਾਂ ਨੂੰ ਜ਼ਰੂਰ ਆ ਅੱਧਾ ਕੁ ਗੱਟਾ ਜਾਂ ਗੱਟਾ ਵੱਧ ਪਾਉਣਾ ਪੈ ਸਕਦਾ, ਪਰ ਆਪਾਂ ਬੇਵਜ੍ਹਾ ਨਾ ਐਵੇਂ ਯੂਰੀਆ ਜਿਹੜਾ ਜ਼ਿਆਦਾ ਜਿਹੜਾ ਜ਼ਮੀਨਾਂ ਦੇ ਵਿੱਚ ਪਾਈਏ, ਕਿਉਂਕਿ ਇਹ ਅਗਾਂਹ ਕਣਕ ਆਪਾਂ ਹੀ ਖਾਣੀ ਹੁੰਦੀ ਹੈ। ਸੋ ਮੇਰੀ ਬੇਨਤੀ ਹੈ ਕਿ ਡੋਜ਼ ਹੈ ਜਿਹੜੀ ਪੰਤਾਲੀ ਕਿੱਲੋ ਰੱਖੀਏ, ਅਤੇ ਜੇਕਰ ਕੋਈ ਕਿਸਾਨ ਵੀਰ ਨੂੰ ਸੁੰਡੀ ਦੀ ਸਮੱਸਿਆ ਕਰਕੇ ਕਣਕ ਵਾਹੁਣੀ ਪੈ ਰਹੀ ਹੈ ਜਾਂ ਦਸੰਬਰ ਦੇ ਅੱਧ ਤੱਕ ਜਾ ਕੇ ਜਿਹੜਾ ਬੰਦਾ ਬੀਜ ਰਿਹਾ, ਤਾਂ ਉੱਥੇ ਕਈ ਵਾਰ ਕਿਸਾਨਾਂ ਦੇ ਵਿੱਚ ਹੁੰਦਾ ਦਿਮਾਗ ਦੇ ਵਿੱਚ ਵੀ ਯੂਰੀਆ ਆਪਾਂ ਵੱਧ ਪਾਈਏ ਵੀ ਕਣਕ ਆਪਾਂ ਲੇਟ ਹੋ ਗਏ। ਸੋ ਇਹ ਗਲਤੀ ਕਦੇ ਨਾ ਕਰਿਓ, ਉਹਦੇ ਨਾਲ ਤੁਹਾਡਾ ਝਾੜ ਵਧੂਗਾ ਨਹੀਂ, ਘਟੂਗਾ। ਅਤੇ ਉੱਥੇ ਜਿਹੜੀ ਡੋਜ਼ ਹੈ ਆਪਾਂ ਪੰਤਾਲੀ ਕਿੱਲੋ ਦੀ ਜਗ੍ਹਾ ਪੈਂਤੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਹੈ। ਉਹਦੇ ਪਿੱਛੇ ਕਾਰਨ ਇਹ ਹੁੰਦਾ ਵੀ ਜੇਕਰ ਆਪਾਂ ਯੂਰੀਆ ਉਦੋਂ ਜ਼ਿਆਦਾ ਪਾਵਾਂਗੇ ਤਾਂ ਪਹਿਲਾਂ ਹੀ ਫਸਲ ਕੋਲੇ ਸਮਾਂ ਘੱਟ ਰਹਿ ਜਾਂਦਾ ਪੱਕਣ ਦੇ ਵਿੱਚ, ਅਤੇ ਜੇਕਰ ਆਪਾਂ ਯੂਰੀਆ ਪਾਵਾਂਗੇ ਉਹ ਜਿਹੜਾ ਗਰੋਥ ਵਾਲੇ ਪਾਸੇ ਹੈ, ਜਿਹੜਾ ਜਿਹੜਾ ਕਿ ਵੈਜੀਟੇਟਿਵ ਫੇਸ ਹੈ, ਉਹ ਜ਼ਿਆਦਾ ਇਨਕਰੀਜ਼ ਹੋ ਜੂ, ਉਹ ਜ਼ਿਆਦਾ ਵੱਧ ਜੂ, ਜਿਹਦੇ ਕਰਕੇ ਆਪਣਾ ਜਿਹੜਾ ਫਸਲ ਦਾ ਝਾੜ ਹੈ ਉਹ ਘੱਟ ਜੂਗਾ।
ਹੁਣ ਆਪਾਂ ਕਿਸਾਨ ਵੀਰੋ ਗੱਲ ਕਰੀਏ ਵੀ ਪਹਿਲੇ ਤੋਂ ਬਾਅਦ ਜਿਹੜਾ ਦੂਜਾ ਪਾਣੀ ਹੈ, ਉਹ ਉਹ ਜਿਹੜੀ ਦੂਜੀ ਡੋਜ਼ ਆ ਆਪਾਂ ਜਿਹੜੀ ਯੂਰੀਏ ਦੀ, ਉਹ ਕਦੋਂ ਤੱਕ ਦੇਣੀ ਹੈ? ਉਹ ਕਿਸਾਨ ਵੀਰੋ ਜੇਕਰ ਆਪਣਾ ਪਾਣੀ ਪਚਵੰਜਾ ਦਿਨ ਤੋਂ ਲੇਟ ਹੁੰਦਾ ਕਿਸੇ ਕਾਰਨ ਕਰਕੇ, ਤਾਂ ਜਿਹੜੀ ਹਰ ਹਾਲ ਦੇ ਵਿੱਚ ਜਿਹੜੀ ਯੂਰੀਏ ਦੀ ਦੂਜੀ ਡੋਜ਼ ਹੈ ਉਹ ਆਪਾਂ ਪਚਵੰਜਾ ਦਿਨ 'ਤੇ ਜਿਹੜੀ ਹੈ ਕਣਕ ਦੀ ਫਸਲ ਨੂੰ ਜ਼ਰੂਰ ਦੇਣੀ ਹੈ। ਤਾਂ ਹੁਣ ਗੱਲ ਕਰੀਏ ਜਿੱਥੇ ਆਪਾਂ ਪਰਾਲੀ ਪ੍ਰਬੰਧਨ ਕੀਤਾ ਹੈ ਜਾਂ ਕਹਿ ਲਈਏ ਹੈਪੀ ਸੀਡਰ ਨਾਲ ਕਣਕ ਬੀਜੀ ਹੈ, ਉੱਥੇ ਆਪਾਂ ਕੀ ਕਰਨਾ, ਪਹਿਲਾਂ ਯੂਰੀਏ ਦਾ ਛੱਟਾ ਦੇਣਾ ਅਤੇ ਉਦੋਂ ਬਾਅਦ ਆ ਜਿਹੜਾ ਪਾਣੀ ਲਗਾ ਦੇਣਾ। ਅਤੇ ਜਿੱਥੇ ਆਮ ਜਾਂ ਸੁਪਰ ਸੀਡਰ ਨਾਲ ਜਿਹੜੀ ਕਣਕ ਬੀਜੀ ਹੈ, ਉੱਥੇ ਆਪਾਂ ਯੂਰੀਏ ਦਾ ਛਿੱਟਾ ਪਹਿਲਾਂ ਵੀ ਦੇ ਸਕਦੇ ਹਾਂ, ਬਾਅਦ 'ਚ ਵੀ। ਅਤੇ ਇਹਦੇ ਵਿੱਚ ਜਿਵੇਂ ਕਿ ਕਿਸਾਨ ਵੀਰ ਪੁੱਛ ਰਹੇ ਸੀ ਵੀ ਪਹਿਲਾਂ ਛਿੱਟਾ ਦਈਏ ਜਾਂ ਬਾਅਦ 'ਚ, ਉਹਦੇ 'ਚ ਜਿਵੇਂ ਕਿ ਰਿਸਰਚ ਪੇਪਰਾਂ 'ਚ ਵੀ ਜਾਂ ਕਈ ਵਿਗਿਆਨੀਆਂ ਨੇ ਆਪਣਿਆਂ ਨੇ ਰਿਸਰਚਾਂ ਕੀਤੀਆਂ ਯੂਨੀਵਰਸਿਟੀ 'ਚ, ਉਹਦੇ ਵਿੱਚ ਇਹ ਦੇਖਣ 'ਚ ਆਇਆ ਕਿ ਜਿਹੜੀ ਕੋਰਸ ਸੋਇਲ ਹੈ, ਇਹਦੇ ਵਿੱਚ ਮੇਨ ਜਿਹੜੀ ਚੀਜ਼ ਹੈ ਜਿਹਦੇ ਕਰਕੇ ਯੂਰੀਆ ਆਪਾਂ ਕਹਿੰਦੇ ਹਾਂ ਪਹਿਲਾਂ ਜਾਂ ਬਾਅਦ 'ਚ, ਉਹ ਸਿਰਫ ਇਹੀ ਕਾਰਨ ਹੁੰਦਾ ਤਾਂ ਕਿ ਉਹਦਾ ਜਿਹੜਾ ਵੋਲੇਟਾਈਲ ਜਿਹੜੀ ਹੈ ਅਮੋਨੀਕਲ ਫਾਰਮ ਦੇ ਵਿੱਚ ਜਿਹੜਾ ਅਮੋਨੀਕਲ ਲੋਸਿਸ ਹੈ ਉਹ ਘੱਟ ਜੇ, ਵੀ ਜਿਹਦੇ ਵਿੱਚ ਕੀ ਹੁੰਦਾ ਜਦੋਂ ਯੂਰੀਆ ਅਮੋਨੀਕਲ ਦੇ ਫਾਰਮ ਦੇ ਵਿੱਚ ਤਬਦੀਲ ਹੋ ਕੇ ਉੱਪਰ ਨੂੰ ਉੱਡਦਾ, ਉਹ ਚੀਜ਼ ਦਾ ਲੋਸ ਆਪਾਂ ਘਟਾਉਣਾ ਹੁੰਦਾ। ਉਹਦੇ ਰਿਸਰਚ ਵਿੱਚ ਦੇਖਿਆ ਗਿਆ ਜਿਹੜੀ ਕਿ ਸੋਇਲ ਕੋਰਸ ਹੈ, ਜਿੱਥੇ ਕਿ ਵਾਟਰ ਦੀ ਪਰਕੂਲੇਸ਼ਨ ਜ਼ਿਆਦਾ ਹੁੰਦੀ ਹੈ ਜਾਂ ਰਸਾ ਜਾਂ ਪਾਰਟੀਕਲ ਦੇ ਵਿੱਚ ਬਹੁਤ ਵਧੀਆ ਹੁੰਦਾ, ਜਾਂ ਆਪਾਂ ਕਹਿ ਦਈਏ ਉਹਨੂੰ ਲਾਈਟ ਸੋਇਲ ਜਾਂ ਹਲਕੀਆਂ ਜ਼ਮੀਨਾਂ ਜਿਹੜੀਆਂ, ਉਹਦੇ ਵਿੱਚ ਜਿਹੜਾ ਆਪਾਂ ਯੂਰੀਆ ਦਾ ਛੱਟਾ ਪਹਿਲਾਂ ਦੇ ਕੇ ਫੇਰ ਪਾਣੀ ਲਾਉਣਾ। ਅਤੇ ਜਿਹੜੀਆਂ ਆਪਣਾ ਹੈਵੀ ਸੋਇਲਸ ਹੈ ਜਾਂ ਭਾਰੀਆਂ ਜ਼ਮੀਨਾਂ ਕਹਿ ਲਈਏ, ਉੱਥੇ ਆਪਾਂ ਪਾਣੀ ਲਗਾ ਕੇ ਜਦੋਂ ਪੈਰ ਤਰਾ ਹੁੰਦਾ ਉਦੋਂ ਆਪਾਂ ਜਿਹੜਾ ਯੂਰੀਏ ਦਾ ਛਿੱਟਾ ਦੇ ਸਕਦੇ ਹਾਂ। ਅਤੇ ਹੁਣ ਗੱਲ ਕਰੀਏ ਜੇਕਰ ਜਿੱਥੇ ਜ਼ਮੀਨਾਂ ਕਲਰਾਠੀਆਂ ਜਾਂ ਪੀ ਐਚ ਜਿਹੜੀ ਜ਼ਮੀਨਾਂ ਦਾ ਵੱਧ ਹੈ, ਜਾਂ ਕਹਿ ਲਈਏ ਜਿਹੜੀਆਂ ਅਲਕਾਲਾਈਨ ਸੋਇਲਸ ਨੇ, ਪੀ ਐਚ ਸੱਤ ਤੋਂ ਉੱਤੇ ਆ ਜਿਹੜੀਆਂ ਜ਼ਮੀਨਾਂ ਦਾ, ਉੱਥੇ ਆਪਾਂ ਕਿਸਾਨ ਵੀਰੋ ਜਿਹੜਾ ਯੂਰੀਆ ਉੱਥੇ ਆਪਾਂ ਪੱਚੀ ਪਰਸੈਂਟ ਆਮ ਡੋਜ਼ ਨਾਲੋਂ ਜਿਹੜਾ ਵੱਧ ਪਾਉਣਾ। ਅਤੇ ਜਿੱਥੇ ਆਪਣੀਆਂ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿੱਥੇ ਆਪਾਂ ਦਸੰਬਰ ਅੱਧ ਤੋਂ ਬਾਅਦ ਜੇਕਰ ਬੀਜ ਰਹੇ ਹਾਂ ਤਾਂ ਉੱਥੇ ਜਿਹੜੀ ਆਪਾਂ ਯੂਰੀਆ ਉਹ ਪੱਚੀ ਪਰਸੈਂਟ ਆਮ ਨਾਲੋਂ ਜਿਹੜੀ ਹੈ ਘੱਟ ਦੇਣੀ ਹੈ। ਅਤੇ ਇਸ ਤੋਂ ਇਲਾਵਾ ਕਈ ਵਾਰ ਕੀ ਹੁੰਦਾ ਕਿਸਾਨ ਦੋਸਤੋ, ਆਪਾਂ ਜੇਕਰ ਯੂਰੀਆ ਪਾ ਵੀ ਦਿੰਦੇ ਹਾਂ ਤਾਂ ਉੱਥੇ ਫਿਰ ਵੀ ਨਾਈਟ੍ਰੋਜਨ ਜਾਂ ਕਹਿ ਲਈਏ ਘਾਟ ਆ ਜਾਂਦੀ ਹੈ। ਉਹ ਘਾਟ ਦਾ ਕਿਵੇਂ ਪਤਾ ਲੱਗੂ? ਜਿਹੜੇ ਆਪਣੇ ਕਣਕ ਦੇ ਪੁਰਾਣੇ ਪੱਤੇ ਹੈ ਫਸਲ ਦੇ ਬੂਟੇ ਦੇ, ਜਾਂ ਕਹਿ ਲਈਏ ਪੁਰਾਣੇ ਪੱਤੇ ਜਾਂ ਹੇਠਲੇ ਪੱਤੇ ਕਹਿ ਲਈਏ, ਜੇਕਰ ਉਹ ਪੀਲੇ ਪੈਂਦੇ ਆ ਤਾਂ ਉੱਥੇ ਸਮਝ ਲਓ ਜਿਹੜੀ ਹੈ ਘਾਟ ਹੈ ਨਾਈਟ੍ਰੋਜਨ ਦੀ ਹੈ। ਉੱਥੇ ਆਪਾਂ ਫਿਰ ਕੀ ਕਰਨਾ ਕਿਸਾਨ ਦੋਸਤੋ, ਉੱਥੇ ਆਪਾਂ ਯੂਰੀਏ ਦਾ ਛਿੱਟਾ ਨਹੀਂ ਦੇਣਾ, ਆਪਾਂ ਛਿੱਟੇ ਦੇਣ ਦੀ ਬਜਾਏ ਆਪਾਂ ਸਪਰੇਅ ਕਰਨੀ ਹੈ। ਸਪਰੇਅ ਕਿੰਨੀ ਕਰਨੀ ਹੈ? ਤਿੰਨ ਪਰਸੈਂਟ। ਤਿੰਨ ਪਰਸੈਂਟ ਜਿਹੜੀ ਬਣਾਉਣੀ ਹੈ ਉਹਦੀ ਡੋਜ਼ 'ਚ ਆਪਾਂ ਕੀ ਕਰਨਾ ਹੈ, ਉਹਦੇ 'ਚ ਨੌਂ ਕਿਲੋ ਆਪਾਂ ਯੂਰੀਆ ਲੈਣਾ, ਤਿੰਨ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਇਹਦੀ ਜਿਹੜੀ ਹੈ ਦੋਨੋਂ ਪਾਸੇ ਤੋਂ ਛਿੜਕਾਅ ਕਰਨਾ। ਸੋ ਉਹਦੇ ਨਾਲ ਜਿਹੜੀ ਆਪਣੀ ਨਾਈਟ੍ਰੋਜਨ ਦੀ ਜਿਹੜੀ ਹੈ ਘਾਟ ਦੀ ਸਮੱਸਿਆ ਉਹ ਹੱਲ ਹੋ ਜੂ। ਅਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਅਗਲੀ ਵੀਡੀਓ ਵਿੱਚ ਆਪਾਂ ਦੂਜੇ ਪਾਣੀ 'ਤੇ ਯੂਰੀਆ ਕਿਵੇਂ ਦੇਣਾ, ਕਿੰਨੇ ਦਿਨਾਂ 'ਤੇ, ਜੇਕਰ ਪਾਣੀ ਖੜ੍ਹਦਾ ਦੀ ਸਮੱਸਿਆ ਆਉਂਦੀ ਹੈ ਫਿਰ ਆਪਾਂ ਕਿਵੇਂ ਕਰਨਾ, ਜੇਕਰ ਕਿਸੇ ਕਾਰਨ ਲੇਟ ਹੁੰਦਾ ਪਾਣੀ ਤਾਂ ਕਿਵੇਂ ਯੂਰੀਆ ਕਿੰਨਾ ਕਿੰਨਾ ਦੇਣਾ, ਉਹਦੇ 'ਚ ਡਿਟੇਲ 'ਚ ਗੱਲ ਕਰਾਂਗੇ। ਜੇਕਰ ਇਹ ਮੇਰੀ ਵੀਡੀਓ ਚੰਗੀ ਲੱਗੀ ਜੀ, ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।